ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰਿਓ, ਆਓ ਆਪਾਂ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਬਚਨਾਂ ਦੇ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਛੋਟੀ ਉਮਰ ਤੋਂ ਹੀ ਸੰਤ ਬਾਬਾ ਹਜਾਰਾ ਸਿੰਘ ਜੀ ਦਾ ਸੁਭਾਅ ਬਹੁਤ ਪਰਉਪਕਾਰੀ ਅਤੇ ਦਇਆ ਭਾਵਨਾ ਵਾਲਾ ਸੀ। ਆਰੰਭਕ ਅਵਸਥਾ ਵਿੱਚ ਹੀ ਆਪ ਦੀ ਸੁਰਤੀ ਤੇ ਨਾਮ ਸਿਮਰਨ ਅਤੇ ਗੁਰਬਾਣੀ ਵਿਚਾਰ ਵੱਲ ਨਿਰੰਤਰ ਲੱਗੀ ਹੋਈ ਰਹਿੰਦੀ ਸੀ। ਸਰੀਰ ਦੀ ਵੀ ਕੋਈ ਬਾਹਰੀ ਸਜਾਵਟ ਜਾਂ ਫੋਕੀ ਟੋਰ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਸੀ। ਅੱਜ ਸੰਤ ਜੀ ਦੇ ਵਿਆਹ ਨੂੰ ਅਜੇ ਥੋੜ੍ਹਾ ਹੀ ਸਮਾਂ ਹੋਇਆ ਸੀ। ਇੱਕ ਦਿਨ ਸੰਤ ਜੀ ਰਸੋਈ ਵਿੱਚ ਚੁੱਲ੍ਹੇ ਦੇ ਲਾਗੇ ਪੀੜ੍ਹੀ ਉੱਤੇ ਬੈਠੇ ਹੋਏ ਸਨ ਅਤੇ ਆਪ ਜੀ ਧਰਮ ਪਤਨੀ ਮਾਤਾ ਅਵਤਾਰ ਕੌਰ ਜੀ ਪ੍ਰਸ਼ਾਦੇ ਪਕਾ ਰਹੇ ਸਨ। ਮਾਤਾ ਜੀ ਨੇ ਥਾਲੀ ਵਿੱਚ ਪ੍ਰਸ਼ਾਦਾ ਰੱਖ ਕੇ ਆਖਿਆ, ਗਰਮ ਗਰਮ ਪ੍ਰਸ਼ਾਦਾ ਛਕੋ। ਪ੍ਰਸ਼ਾਦਾ ਛਕਦੇ ਛਕਦੇ ਸੰਤ ਜੀ ਹੋਰ ਅਨੋਖਾ ਹੀ ਕੰਮ ਕਰਨ ਲੱਗ ਪਏ। ਨਵਾਂ ਚਿੱਟਾ ਕਮੀਜ਼ ਪਾਇਆ ਹੋਇਆ ਸੀ। ਆਪ ਜੀ ਚੁੱਲ੍ਹੇ ਵਿੱਚੋਂ ਇੱਕ ਬਲਦੀ ਸੋਟੀ ਫੜ ਕੇ ਆਪਣੇ ਕਮੀਜ਼ ਦਾ ਕਫ ਸਾੜਨ ਲੱਗ ਪਏ। ਵੇਖਦਿਆਂ ਵੇਖਦਿਆਂ ਦੂਜਾ ਕਫ ਵੀ ਸਾੜ ਦਿੱਤਾ। ਮਾਤਾ ਜੀ ਅਜੇ ਨਵੇਂ ਨਵੇਂ ਇਸ ਘਰ ਵਿੱਚ ਆਏ ਸਨ। ਮੂੰਹ ਤੋਂ ਸੰਗਦੇ ਸੰਗਦੇ ਪਹਿਲਾਂ ਤਾਂ ਕੁਝ ਨਾ ਬੋਲੇ ਅਤੇ ਫਿਰ ਜਦੋਂ ਦੂਜੀ ਬਾਂਹ ਦਾ ਕਫ ਵੀ ਸਾੜਨ ਲੱਗ ਪਏ ਤਾਂ ਮਾਤਾ ਜੀ ਨੇ ਹੈਰਾਨ ਹੋ ਕੇ ਕਾਹਲੀ ਨਾਲ ਆਖਿਆ, ਇਹ ਕੀ ਕਰ ਰਹੇ ਹੋ? ਨਵੇਂ ਕਮੀਜ਼ ਦੀਆਂ ਬਾਹਾਂ ਹੀ ਸਾੜ ਦਿੱਤੀਆਂ ਜੀ। ਮਾਤਾ ਜੀ ਨੇ ਹੱਥ ਮਾਰ ਕੇ ਕੱਪੜੇ ਦੀ ਅੱਗ ਬੁਝਾਈ ਅਤੇ ਬੜਾ ਖਿਝੀ ਅਤੇ ਮਨ ਵਿੱਚ ਸੋਚ ਰਹੀ ਸੀ, ਇਹ ਕਿਹੋ ਜਿਹਾ ਬੰਦਾ ਵਾ, ਇੱਦਾਂ ਵੀ ਕੋਈ ਕਰਦਾ ਵਾ ਜਿੱਦਾਂ ਇਹ ਕਰ ਰਿਹਾ ਹੈ। ਨਵੇਂ ਝੱਗੇ ਦੀਆਂ ਦੋਵੇਂ ਬਾਹਾਂ ਗੁੱਟਾਂ ਤੋਂ ਉਤਾਂਹ ਤੱਕ ਸਾੜ ਦਿੱਤੀਆਂ ਨੇ। ਸੰਤ ਜੀ ਥੋੜ੍ਹਾ ਜਿਹਾ ਮੁਸਕਰਾਏ। ਬਾਬਾ ਜੀ ਮਿੱਠਾ ਜਿਹਾ ਹੱਸਦੇ ਹੱਸਦੇ ਬੋਲੇ, ਹੁਣ ਪਾਉਣ ਵਾਲਾ ਹੋਇਆ ਏ, ਟੌਰ ਦੀ ਹਉਮੈ ਨੂੰ ਸਾੜ ਰਿਹਾ ਹਾਂ। ਇਹੋ ਜਿਹੇ ਸੰਤ ਸੁਭਾਅ ਦੇ ਮਾਲਕ ਸਨ। ਅਤੇ ਬਾਬਾ ਜੀ ਬਾਹਰੀ ਦਿਖਾਵੇ ਨੂੰ ਕੋਈ ਜ਼ਿਆਦਾ ਮਹੱਤਵ ਨਹੀਂ ਸੀ ਦਿੰਦੇ। ਬਿਲਕੁਲ ਸਾਦਾ ਖਾਓ, ਸਾਦਾ ਪਹਿਨੋ, ਬਾਬਾ ਜੀ ਦਾ ਬਚਨ ਸੀ। ਅਤੇ ਬਾਬਾ ਹਜਾਰਾ ਸਿੰਘ ਜੀ ਫੋਕੀ ਦੁਨਿਆਵੀ ਟੌਰ ਅਤੇ ਸੰਸਾਰਕ ਬੱਲੇ ਬੱਲੇ ਦੀ ਹਉਮੈ ਤੋਂ ਆਪ ਜੀ ਬਹੁਤ ਦੂਰ ਸਨ। ਅਜਿਹੇ ਸੰਤ ਜਨਾਂ ਦੇ ਬਾਰੇ ਵਿੱਚ ਗੁਰੂ ਜੀ ਦੇ ਪਵਿੱਤਰ ਬਚਨ ਹਨ, ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦੀਓ ਹੈ ਟਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।